ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ੇ ਖਿਲਾਫ ਜਾਗਰੂਕਤਾ ਮੁਹਿੰਮ ਦੌਰਾਨ ਵੱਖ-ਵੱਖ ਪ੍ਰੋਗਰਾਮ, ਸੈਮੀਨਾਰ ਕਰਵਾਏ ਗਏ। ਇਸੇ ਤਹਿਤ closing ceremony B B K D A V College for Women ਵਿਖੇ ਕਰਵਾਈ ਗਈ। ਇਸ ਪ੍ਰੋਗਰਾਮ ਵਿੱਚ ਕਮਿਸ਼ਨਰ ਪੁਲਿਸ ਰਣਜੀਤ ਸਿੰਘ ਢਿੱਲੋਂ ਵੱਲੋਂ ਵਿਸ਼ੇਸ਼ ਸ਼ਿਰਕਤ ਕੀਤੀ ਗਈ ਅਤੇ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਗਿਆ।
ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਿਹੜੀ ਅਵੇਅਰਨੈਸ ਕੈਂਪੇਨ ਦੇ ਤਹਿਤ ਅੱਜ ਇਹ ਸਾਡਾ ਪੰਜਵੇਂ ਦਿਨ ਦਾ ਜਿਹੜਾ ਪ੍ਰੋਗਰਾਮ ਆ, ਇੱਥੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਹੋਇਆ। ਇੱਥੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਇੱਕ ਅਵੇਅਰਨੈਸ ਦੀ ਜਿਹੜੀ ਆ ਉਹ ਸੋਸ਼ਲ ਵਰਕਰ ਨੇ ਸਾਡੇ, ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ ਤੇ ਹੋਰ ਜਿਹੜੇ ਪਤਵੰਤੇ ਹੈਗੇ ਨੇ, ਜਿਨ੍ਹਾਂ ਨੇ ਲਾਈਫ ਜਿਉਈ ਆ ਤੇ ਜਿਹਨਾਂ ਨੂੰ ਲਾਈਫ ਦਾ ਤਜਰਬਾ, ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ, ਬੱਚਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਨਸ਼ਿਆਂ ਤੋਂ ਦੂਰ ਰਹਿਣ। ਇਹਦੇ ਕਰੀਬ ਸੱਤ ਸੌ ਸਾਢੇ ਸੱਤ ਸੌ ਬੱਚਾ ਜਿਹੜਾ ਉਹ ਪਾਰਟੀਸਪੇਟ ਕੀਤਾ। ਇਹ ਬੱਚੇ ਮੈਸੇਜ ਲੈ ਕੇ ਜਾਣਗੇ ਵੀ ਇਹ ਨਸ਼ੇ ਆ ਜਿਹੜੇ ਨਹੀਂ ਕਰਨੇ। ਇਹ ਇਹ ਆਪਣੇ ਆਪ ਨੂੰ ਬਚਾਉਣਗੇ ਤੇ ਜਿਹੜੇ ਕੋਈ ਹੋਰ ਵਿਕਟਮਸ ਹੋਣਗੇ, ਉਹਨਾਂ ਨੂੰ ਹੈਲਪ ਕਰਨਗੇ। ਅਸੀਂ ਡਰੱਗ ਹੈਲਪਲਾਈਨ ਨੰਬਰ ਸ਼ੁਰੂ ਕੀਤਾ, ਉਹਦੇ ਤਹਿਤ ਕੋਈ ਵੀ ਨਸ਼ਿਆਂ ਬਾਰੇ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਰਿਕਵਰੀਆਂ ਕਰਾਂਗੇ, ਉਹਨਾਂ ਨੂੰ ਫੜਾਂਗੇ ਤੇ ਜਿਹੜੇ ਠੀਕ ਹੋਣ ਵਾਲੇ ਆ, ਉਹਨਾਂ ਦਾ ਅਸੀਂ ਇਲਾਜ ਕਰਾਉਣ ਲਈ ਵਚਨਬੱਧ ਹਾਂ ਤੇ ਇਦਾਂ ਇਹ ਜਿਹੜੇ ਸਾਡੇ ਸੈਮੀਨਾਰ ਚੱਲਦੇ ਰਹਿਣਗੇ। ਹਾਂਜੀ, ਓਵਰਆਲ ਸਾਰੇ ਪੰਜਾਬ 'ਚ ਮਾਨਯੋਗ ਡੀਜੀਪੀ, ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਹੋ ਰਿਹਾ ਤੇ ਇੱਥੇ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਕਮਿਸ਼ਨਰ ਪੁਲਿਸ ਦੇ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਤੇ ਸਾਥੀਆਂ ਵੱਲੋਂ, ਬਾਕੀ ਸਾਰੇ ਫਿੱਕੀ ਫਲੋ ਤੇ ਹੋਰ ਜਿਹੜੇ ਹੈਗੇ ਨੇ ਮੋਹਤਬਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ।